ਸਿਆਲ 'ਚ ਸਰ੍ਹੋਂ ਦਾ ਸਾਗ ਚੱਲਣਾ, ਹੁਣ ਸਰ੍ਹੋਂ ਸਾਗ ਨਹੀਂ ਚੱਲਦਾ ਪਿਆ ਵਾ, ਇਹ ਚੱਲਣਾ ਮਾਰਚ ਦੇ ਮਹੀਨੇ ਤੱਕ ਚੱਲਣਾ। ਉਸ ਤੋਂ ਬਾਅਦ 'ਚ ਆਏਗਾ ਗਰਮੀਆਂ ਵਾਲਾ ਸਾਗ ਹੈਗਾ ਚੁਲਾਈ ਦਾ। ਚੁਲਾਈ ਤੋਂ ਬਾਅਦ 'ਚ ਚੁਲਾਈ ਦਾ ਸਾਗ ਭਲਾ ਸਾਰੀ ਗਰਮੀ ਬਣੇਗਾ। ਉਸ ਤੋਂ ਠੰਡੀ ਮਿੱਠੀ ਰੁੱਤ ਹੋਣੀ ਆ, ਤੋਰੀਆ ਸਾਗ ਆਏਗਾ। ਯਾਨੀ ਕਿ ਤਿੰਨ ਤਰ੍ਹਾਂ ਦਾ ਸਾਗ ਹੁੰਦਾ ਵਾ, ਚੁਲਾਈ ਦਾ, ਤੋਰੀਏ ਦਾ ਅਤੇ ਸਰ੍ਹੋਂ ਦਾ ਸਾਗ ਹੁੰਦਾ। ਹੁਣ ਸਰ੍ਹੋਂ ਸਾਗ ਚ- ਚੱਲਦਾ ਪਿਆ। ਪਹਿਲੋਂ ਮੈਂ ਲੋਹੇ ਦਾ ਕੰਮ ਕਰਦਾ ਸੀ, ਵੈਲਡਿੰਗ ਦਾ, ਬਿਜਲੀ ਵੈਲਡਿੰਗ ਦਾ। ਉਹ ਕੀਤਾ ਮੈਂ ਬਾਰਾਂ ਤੇਰਾਂ ਸਾਲ ਕੰਮ ਯਾਨੀ ਕਿ ਕੀਤਾ ਸੀ। ਤੇ ਉਸ ਤੋਂ ਬਾਅਦ 'ਚ ਮੈਨੂੰ ਸੱਟ ਲੱਗ ਗਈ ਸੀ, ਪੀ ਜੀ ਆਈ 'ਚੋਂ ਇਲਾਜ ਹੋਇਆ ਸੀ ਮੇਰਾ। ਚੰਡੀਗੜ੍ਹ ਮੈਂ ਗਿਆ ਸੀ ਕੰਮ ਕਰਨ, ਉੱਥੇ ਮੈਨੂੰ ਸੱਟ ਲੱਗ ਗਈ ਬਾਰਾਂ ਦੇ ਵਿੱਚ। ਅਤੇ ਬਾਰਾਂ ਤੋਂ ਬਾਅਦ 'ਚ ਮੈਂ ਯਾਨੀ ਕਿ ਮੈਂ ਚ ਕਾਰੋਬਾਰ ਚਾਲੂ ਕੀਤਾ ਸੀ। ਪਹਿਲਾਂ ਲੱਸੀ ਮੇਰੇ ਕੋਲ ਛੇ ਕੁ ਮਹੀਨੇ ਲ- ਰੱਖੀ, ਲੱਸੀ ਰੱਖੀ, ਫਿਰ ਸਰ੍ਹੋਂ ਦਾ ਸਾਗ ਰੱਖਿਆ। ਇੱਥੇ ਜਦੋਂ ਆਉਣਾ ਵਾ, ਇੱਥੇ ਸਾਫ਼ ਸਫਾਈ ਪੂਰੀ ਕਰਨੀ ਆ ਆਪਾਂ ਆ ਕੇ। ਘਰੋਂ ਭਾਵੇਂ ਬਾਰਾਂ ਵਜੇ ਆਈਏ, ਭਾਵੇਂ ਗਿਆਰਾਂ ਵਜੇ ਆਈਏ, ਅਤੇ ਸਫਾਈ ਪੂਰੀ ਯਾਨੀ ਕਿ ਪੂਰੀ ਪੂਰਾ ਪੂਰਾ ਧਿਆਨ ਰੱਖਣਾ ਸਫਾਈ ਦਾ। ਰੇਹੜੀ ਵਿੱਚ ਪੂਰੀ ਸਫਾਈ ਹੋਏਗੀ, ਜਿੱਥੇ ਆਪਾਂ ਬਹਿਣਾ ਖਲੋਣਾ ਵਾ ਉੱਥੇ ਪੂਰੀ ਸਫਾਈ ਹੋਏਗੀ। ਯਾਨੀ ਕਿ ਬਹੁਤ ਯਾਨੀ ਕਿ ਉਹ ਪਸੰਦ ਕਰਦੇ ਆ ਅਤੇ ਪਿਆਰ ਵੀ ਬਹੁਤ ਦਿੰਦੇ ਨੇ ਅੰਮ੍ਰਿਤਸਰ ਦੇ ਲੋਕ, ਅਤੇ ਬਾਹਰ ਵਾਲੇ ਟੂਰਿਸਟ ਵੀ ਬਹੁਤ ਦਿੰਦੇ ਨੇ, ਪਿਆਰ ਦਿੰਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਛੇਹਰਟਾ ਅ, ਅਟਾਰੀ ਰੋਡ ਦੀਆਂ, ਜਿੱਥੇ ਕਿ ਖਾਸ ਕਰਕੇ ਸੈਲਾਨੀ ਜਿਹੜੇ ਨੇ ਵਾਹਗਾ ਬਾਰਡਰ ਵਾਸਤੇ ਜਾਂਦੇ ਨੇ ਤੇ ਉੱਥੇ ਤੁਹਾਨੂੰ ਅ, ਸਰਦਾਰ ਜੀ ਪੰਜਾਬੀ ਢਾਬਾ ਜਿਹੜਾ ਲਾਇਆ ਹੋਇਆ ਵਾ, ਜਿਨ੍ਹਾਂ ਨੇ ਸਰੋਂ ਸਾਗ ਮੱਕੀ ਰੋਟੀ ਇੱਥੇ ਲਾਈ ਹੋਈ ਹੈ। ਤੇ ਦਰਸ਼ਕ ਜਿਹੜੇ ਨੇ, ਖਾਸ ਕਰਕੇ ਜਿਹੜੇ ਸਾਡੇ ਲ- ਅੰਮ੍ਰਿਤਸਰ ਦੇ ਲੋਕ ਨੇ ਜਾਂ ਜਿਹੜੇ ਟੂਰਿਸਟ ਆਉਂਦੇ ਨੇ, ਉਹ ਵਿਰਾਸਤੀ ਖਾਣੇ ਨੂੰ ਬਹੁਤ ਪਿਆਰ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਨੌਜਵਾਨ ਜਿਹੜੇ ਕਿ ਸਰੋਂ ਸਾਗ ਤੇ ਮੱਕੀ ਰੋਟੀ ਨਾਲ ਚਾਟੀ ਲੱਸੀ ਜਿਹੜਾ ਪੀਣ ਵਾਸਤੇ ਮਿਲਦੀ ਇਹਨਾਂ ਨੂੰ। ਤੇ ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਅਹ ਵੀਰੇ, ਕੀ ਨਾਮ ਤੁਹਾਡਾ?
ਪ੍ਰਦੀਪ ਸਿੰਘ ਜੀ।
ਅਹ ਪ੍ਰਦੀਪ ਜੀ, ਆਏ ਕਿੱਥੋਂ ਜੀ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਤੇ ਖਾਣ ਵਾਸਤੇ ਕੀ ਸਪੈਸ਼ਲ ਮੰਗਾਇਆ ਤੁਸੀਂ ਅੱਜ?
ਆਪਾਂ ਸਰ ਸਾਗ ਮੰਗਾਇਆ ਹੈ ਤੇ ਮੱਕੀ ਦੀ ਰੋਟੀ ਮੰਗਾਈ ਤੇ ਨਾਲ ਲੱਸੀ ਮੰਗਾਈ ਹੈ।
ਤੇ ਮੈਨੂੰ ਇਸ ਤੋਂ ਵੀ ਜੇਕਰ ਟੇਸਟ ਦੀ ਗੱਲ ਕਰੀਏ, ਕਿੰਨਾ ਕੁ ਟੇਸਟ ਵਧੀਆ ਵਾ? ਜਿਹੜਾ ਗੈਸ ਤੇ ਕਹਿੰਦੇ ਨਹੀਂ ਚੀਜ਼ ਉਹ ਬਣਦੀ, ਉਹ ਚੁੱਲ੍ਹੇ ਤੇ ਜ਼ਿਆਦਾ ਸਵਾਦ ਬਣਦੀ ਆ। ਜਿਹੜਾ ਤੁਸੀਂ ਸਾਗ ਖਾ ਰਹੇ ਹੋ, ਚੁੱਲ੍ਹੇ ਤੇ ਤਿਆਰ ਕੀਤਾ ਗਿਆ, ਸਵਾਦ ਖਾਣ ਵਿੱਚ ਕਿੰਨਾ ਕੁ ਵਧੀਆ ਏ?
ਸਰ, ਜਿਹੜਾ ਚੁੱਲ੍ਹੇ ਦਾ ਸਾਗ ਹੁੰਦਾ ਵਾ, ਉਹ ਬਹੁਤ ਵਧੀਆ ਹੁੰਦਾ ਵਾ। ਆਪਾਂ ਗੈਸ ਵਾਲਾ ਖਾ ਕੇ ਨਹੀਂ ਖੁਸ਼ ਹੈਗੇ। ਆਪਾਂ ਘਰ ਵੀ ਬਣਾਈਦਾ ਵਾ, ਚੁੱਲ੍ਹੇ ਦਾ ਹੀ ਬਣਵਾਈਦਾ ਵਾ।
ਮੈਨੂੰ ਇਸ ਤੋਂ ਵੀ ਅਸੀਂ ਦੇਖੀਏ, ਜ਼ਿਆਦਾਤਰ ਜਿਹੜੇ ਪੰਜਾਬੀ ਨੇ ਅੱਜ ਵੀ ਸਾਡੇ ਪੰਜਾਬੀ ਵਿਰਾਸਤੀ ਖਾਣੇ ਨੂੰ ਬਹੁਤ ਪਿਆਰ ਕਰਦੇ ਨੇ। ਅੱਜ ਵੀ ਖਾਣ ਨੂੰ ਕਿਤੇ ਜਿਹੜਾ ਸਰ੍ਹੋਂ ਸਾਗ ਮੱਕੀ ਰੋਟੀ ਲੱਭਦੇ ਨੇ। ਅਸੀਂ ਦੇਖਿਆ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਚੀਜ਼ਾਂ ਤੋਂ ਬਹੁਤ ਦੂਰ ਨੇ। ਤੇ ਸੁਨੇਹਾ ਕੀ ਦੇਣਾ ਚਾਹੋਗੇ ਖਾਸ ਕਰਕੇ ਲੋਕਾਂ ਨੂੰ ਜਿਹੜੇ ਪੰਜਾਬੀ ਖਾਣੇ ਵੱਲ ਜ਼ਿਆਦਾ ਧਿਆਨ ਦਿੰਦੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਸਰ, ਅੱਜ ਕੱਲ੍ਹ ਸਾਰੇ ਫਾਸਟ Food 'ਤੇ ਹੋਏ ਪਏ ਨੇ ਅਤੇ ਇਹਨਾਂ ਨੂੰ ਇਸ ਚੀਜ਼ ਬਾਰੇ ਕਈਆਂ ਨੂੰ ਪਤਾ ਹੈਗਾ, ਪਰ ਫਿਰ ਵੀ ਇਗਨੋਰ ਕਰਦੇ ਆ, ਕਿਉਂਕਿ ਜਿਹੜੀ ਚੀਜ਼ ਸ਼ੁਰੂ ਤੋਂ ਚੱਲ ਰਹੀ ਹੈ ਉਹ ਚੀਜ਼ ਵੱਲ ਬਹੁਤ ਘੱਟ ਭੱਜ ਰਹੇ, ਫਾਸਟ Food ਵੱਲ ਜ਼ਿਆਦਾ ਭੱਜ ਰਹੇ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਵੀ ਨੌਜਵਾਨ ਅੱਜ ਅੰਮ੍ਰਿਤਸਰ ਦੇ ਛੇਹਰਟਾ ਰੋਡ ਤੇ ਆਏ ਨੇ, ਖਾਸ ਕਰਕੇ ਸਰ੍ਹੋਂ ਸਾਗ ਮੱਕੀ ਰੋਟੀ, ਉਹ ਵੀ ਸਰਦਾਰ ਜੀ ਸਤਨਾਮ ਸਿੰਘ ਕੋਲ, ਜਿਹੜੇ ਕਿ ਪਿਛਲੇ ਗਿਆਰਾਂ ਸਾਲਾਂ ਤੋਂ ਰੇਹੜੀ ਲਗਾ ਰਹੇ ਨੇ। ਤੇ ਅੰਮ੍ਰਿਤਸਰ ਦੇ ਲੋਕ ਨਹੀਂ, ਸੈਲਾਨੀ ਜਿਹੜੇ ਨੇ ਦੂਰ ਦੁਰਾਡੇ, ਉਹ ਵੀ ਬਹੁਤ ਪਿਆਰ ਕਰਦੇ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ ਜਦੋਂ ਤੁਸੀਂ ਕਿਤੇ ਅੰਮ੍ਰਿਤਸਰ ਸਾਹਿਬ ਆਓ, ਤੁਹਾਨੂੰ ਸਰ੍ਹੋਂ ਦਾ ਸਾਗ, ਮੱਕੀ ਰੋਟੀ ਤੁਹਾਨੂੰ ਕਿਤੇ ਖਾਣ ਨੂੰ ਮਿਲੂਗੀ, ਨਾਲ ਚਟਨੀ ਲੱਸੀ ਮਿਲੂਗੀ। ਤੁਸੀਂ ਦੇਖ ਸਕਦੇ ਹੋ ਲੋਕ ਜਿੱਥੇ ਲਾਈਨਾਂ ਲਾ ਕੇ ਜਿਹੜਾ ਵਾ ਇਹ ਖਾਣ ਵਾਸਤੇ ਆਉਂਦੇ ਨੇ, ਪਰ ਉੱਥੇ ਅਸੀਂ ਦੇਖਿਆ ਜ਼ਿਆਦਾਤਰ ਪ੍ਰਵਾਸੀਆਂ ਦੀ ਰੇਹੜੀਆਂ ਉੱਤੇ ਜ਼ਿਆਦਾਤਰ ਰਸ਼ ਮਿਲਦਾ, ਨਾ ਕਿ ਪੰਜਾਬੀਆਂ ਦੇ। ਪੰਜਾਬੀਆਂ ਨੂੰ ਵੀ ਪੂਰਾ ਮਾਨ ਸਨਮਾਨ ਤੇ ਪੂਰਾ ਪਿਆਰ ਦੇਣਾ ਚਾਹੀਦਾ ਵਾ, ਕਿਉਂਕਿ ਪੰਜਾਬੀ ਵੀ ਜਿਹੜੇ ਨੇ ਹਮੇਸ਼ਾ ਸਾਡੇ ਭਰਾ ਨੇ। ਪੰਜਾਬੀ ਨੂੰ ਪਹਿਲ ਦੇ ਆਧਾਰ 'ਤੇ ਸਾਨੂੰ ਜਿਹੜੀਆਂ ਚੀਜ਼ਾਂ ਖਾਣ ਨੂੰ ਜਿਹੜਾ ਮੌਕਾ ਵਾ ਉਹ ਦੇਣਾ ਚਾਹੀਦਾ ਵਾ। ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਸਤਨਾਮ ਸਿੰਘ ਨਾਲ, ਜਿਹੜੇ ਕਿ ਸਰ੍ਹੋਂ ਦਾ ਸਾਗ ਮੱਕੀ ਰੋਟੀ ਅ, ਬਣਾ ਕੇ ਵੇਚਦੇ ਨੇ। ਸਤਨਾਮ ਸਿੰਘ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ, ਅ, ਸਰ੍ਹੋਂ ਸਾਗ, ਮੱਕੀ ਰੋਟੀ ਤੇ ਚਾਟੀ ਲੱਸੀ ਵੇਚਦਿਆਂ ਨੂੰ?
ਇਹ ਜੀ ਮੈਨੂੰ ਗਿਆਰਾਂ ਸਾਲ ਹੋ ਗਏ ਆ। ਦੋ ਹਜ਼ਾਰ ਤੇਰਾਂ 'ਚ ਮੈਂ ਕੰਮ ਸਟਾਰਟ ਕੀਤਾ ਸੀਗਾ, ਅੱਜ ਮੈਨੂੰ ਗਿਆਰਾਂ ਸਾਲ ਲੱਗ ਗਿਆ।
ਤੇ ਕਿੰਨੇ ਕੁ ਲੋਕ ਪਿਆਰ ਕਰਦੇ ਤੁਹਾਨੂੰ ਜੀ?
ਇਹ ਪੰਦਰਾਂ ਸੋਲਾਂ ਕਿਲੋ ਯਾਨੀ ਕਿ ਡੇਲੀ ਦਾ ਆਪਾਂ ਸਾਗ ਤਿਆਰ ਕਰਨਾ ਹੁੰਦਾ ਤੇ ਐਤਵਾਰ ਮੇਰੀ ਛੁੱਟੀ ਹੁੰਦੀ ਹੈ।
ਛੁੱਟੀ ਹੁੰਦੀ ਹੈ। ਤੇ ਮੈਨੂੰ ਇਸ ਤੋਂ ਵੀ ਕਿਹੜਾ ਕਿਹੜਾ ਸਾਗ ਤਿਆਰ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਬਾਰਾਂ ਮਹੀਨੇ ਕੰਮ ਕਰਦੇ ਹੋ ਕਿ ਜਾਂ ਸਿਰਫ ਸਿਆਲ ਦੇ ਸਿਆਲ ਹੀ ਸਾਗ ਤਿਆਰ ਕਰਦੇ ਹੋ ਤੁਸੀਂ?
ਸਾਗ ਜੀ ਤਿੰਨ ਤਰ੍ਹਾਂ ਦਾ ਸਾਗ ਹੁੰਦਾ ਹੈ ਤੇ ਹੁਣ ਸਿਆਲ 'ਚ ਸਰ੍ਹੋਂ ਦਾ ਸਾਗ ਚੱਲਣਾ, ਹੁਣ ਸਰ੍ਹੋਂ ਸਾਗ ਯਾਨੀ ਚੱਲਦਾ ਪਿਆ ਵਾ, ਇਹ ਚੱਲਣਾ ਮਾਰਚ ਦੇ ਮਹੀਨੇ ਤੱਕ ਚੱਲਣਾ। ਉਸ ਤੋਂ ਬਾਅਦ 'ਚ ਆਏਗਾ ਗਰਮੀਆਂ ਵਾਲਾ ਸਾਗ ਹੈਗਾ ਤੋਰੀਆ ਦਾ, ਉਹ ਚਲਾਈ ਦਾ। ਚਲਾਈ ਤੋਂ ਬਾਅਦ 'ਚ ਚਲਾਈ ਦਾ ਸਾਗ ਭਲਾ ਸਾਰੀ ਗਰਮੀ ਬਣੇਗਾ। ਉਸ ਤੋਂ ਠੰਡੀ ਮਿੱਠੀ ਰੁੱਤ ਹੋਣੀ ਆ, ਫਿਰ ਸਰ੍ਹੋਂ ਸਾਗ ਆਉਣਾ, ਤੋਰੀਆ ਸਾਗ ਆਏਗਾ। ਯਾਨੀ ਕਿ ਤਿੰਨ ਤਰ੍ਹਾਂ ਦਾ ਸਾਗ ਹੁੰਦਾ ਵਾ, ਚਲਾਈ ਦਾ, ਤੋਰੀਏ ਦਾ ਤੇ ਸਰ੍ਹੋਂ ਦਾ ਸਾਗ ਹੁੰਦਾ। ਹੁਣ ਸਰ੍ਹੋਂ ਸਾਗ ਚੱਲਦਾ ਪਿਆ।
ਤੇ ਮੈਨੂੰ ਇਸ ਤੋਂ ਸਤਨਾਮ ਜੀ, ਮਿਹਨਤ ਕਿੰਨੀ ਕੁ ਹੁੰਦੀ ਹੈ ਸਾਗ ਤਿਆਰ ਕਰਨ ਵਿੱਚ? ਜਿਹੜਾ ਤੁਸੀਂ ਸਾਗ ਤਿਆਰ ਕਰਦੇ ਹੋ, ਗੈਸ ਤੇ ਤਿਆਰ ਕਰਦੇ ਹੋ ਜਾਂ ਚੁੱਲ੍ਹੇ ਤੇ ਤਿਆਰ ਕਰਦੇ ਹੋ? ਸਵੇਰੇ ਕਿੰਨੇ ਵਜੇ ਉੱਠਦੇ ਹੋ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਕੰਮ ਬਾਰੇ।
ਸਾਗ ਦੀ ਮਿਹਨਤ ਬਹੁਤ ਹੈ ਜੀ, ਇਹ ਸਾਫ਼ ਸਫਾਈ ਦਾ ਇਹਦੇ ਵਿੱਚ ਖਾਸ ਧਿਆਨ ਰੱਖਣਾ ਪੈਂਦਾ ਇਹ 'ਚ। ਤੇ ਸਵੇਰੇ ਸਾਨੂੰ ਲੱਗਣਾ ਪੈਂਦਾ ਵਾ, ਸਵੇਰੇ ਚਾਰ ਵਜੇ ਉੱਠ ਕੇ ਲੱਗਣਾ ਪੈਂਦਾ ਤੇ ਸ਼ਾਮਾਂ ਨੂੰ ਵੀ ਯਾਨੀ ਸਾਗ ਚਾੜ੍ਹਨਾ ਪੈਂਦਾ ਆ। ਸਾਗ ਚਾੜ੍ਹ ਦੇਣਾ ਸ਼ਾਮਾਂ ਨੂੰ ਤੇ ਸਵੇਰੇ ਰੋਟੀ ਵੀ ਤਿਆਰ ਕਰਨੀ ਆ, ਸਾਗ ਘੋਟਣਾ ਵੀ ਆ, ਤੜਕਾ ਵੀ ਲਗਾਉਣਾ, ਚਟਨੀ ਵੀ ਤਿਆਰ ਕਰਨੀ ਆ। ਇਹ ਹੱਥੋਂ ਹੱਥੀ ਦਾ ਕੰਮ ਹੈ, ਯਾਨੀ ਕਿ ਨੌ ਆਪ ਨੂੰ ਸਾਗ ਵੱਜ ਜਾਂਦੇ ਆ, ਨੌ ਵੱਜ ਜਾਂਦੇ ਸਵੇਰ ਦੇ।
ਤੇ ਕਿੰਨੇ ਘੰਟੇ ਜਿਹੜਾ ਵਾ ਚੁੱਲ੍ਹੇ ਤੇ ਰਿੱਝਦਾ ਜਾਂਦਾ ਵਾ, ਫਿਰ ਕਿੰਨਾ ਕੁ ਇਹਨੂੰ ਘੋਟਣਾ ਪੈਂਦਾ ਵਾ? ਅਸੀਂ ਦੇਖਿਆ ਪੁਰਾਣੇ ਬਜ਼ੁਰਗ ਹੁੰਦੇ ਸੀ, ਮਾਤਾਵਾਂ ਆਟਾ ਪਾ ਕੇ ਇਹਨੂੰ ਕਈ ਕਈ ਘੰਟੇ ਜਿਹੜਾ ਸੀ ਉਹ ਘੋਟਦੇ ਹੁੰਦੇ ਸੀ ਤੇ ਫਿਰ ਜਾ ਕੇ ਸਾਗ ਜਿਹੜਾ ਸੀ ਖਾਣ ਲਾਇਕ ਬਣਦਾ ਸੀ। ਤੇ ਜਦੋਂ ਤੜਕਾ ਲਾਉਂਦੇ ਸੀ ਅ, ਪਿਆਜ਼ ਪਾ ਕੇ ਦੇਸੀ ਘਿਓ ਦਾ, ਤੇ ਫਿਰ ਹੋਰ ਵਧੀਆ ਬਣ ਜਾਂਦਾ ਸੀ ਇਹ।
ਇਹ ਜੀ ਸਾਗ ਦਾ ਰੰਗ ਹੁੰਦਾ ਹੈ, ਸਾਗ ਦਾ ਰੰਗ ਬਣਨ ਲੱਗਿਆ ਇਹਨੂੰ ਟਾਈਮ ਲੱਗਦਾ ਹੈ। ਜਦੋਂ ਆਪਣਾ ਬਾਲਾ ਬੂਲਾ ਯਾਨੀ ਕਿ ਸਾਰਾ ਕੁਝ ਸੈੱਟ ਹੋ ਗਿਆ ਸਾਗ ਨੂੰ, ਫਿਰ ਉਹਨੂੰ ਮੱਠੀ ਮੱਠੀ ਅੱਗ ਤੇ ਰਿੱਝਦੇ ਰਹਿਣਾ ਚਾਹੀਦਾ ਵਾ। ਫਿਰ ਯਾਨੀ ਕਿ ਮਤਲਬ ਪੰਜ ਛੇ ਘੰਟੇ ਯਾਨੀ ਕਿ ਲੱਗ ਹੀ ਜਾਂਦੇ ਰੰਗ ਬਣਦਿਆਂ ਬਣਦਿਆਂ। ਰੰਗ ਬਣਨ ਤੋਂ ਬਾਅਦ 'ਚ ਫਿਰ ਯਾਨੀ ਕਿ ਇਹਨੂੰ ਘੋਟਣਾ ਵੀ ਹੁੰਦਾ, ਆਪਾਂ ਅਲਣ ਪਾ ਕੇ ਸਾਗ ਨੂੰ ਘੋਟਣਾ, ਉਹ ਆਪਾਂ ਸਵੇਰੇ ਘੋਟਣਾ ਹੁੰਦਾ ਵਾ, ਜਿੰਨਾ ਕੁ ਆਪਾਂ ਨੂੰ ਲੋੜ ਹੁੰਦੀ ਸਾਗ ਦੀ। ਵੀਹ ਕਿਲੋ ਸਾਗ ਬਣਾਇਆ ਹੁੰਦਾ ਵਾ ਤੇ ਜਿੰਨਾ ਆਪਾਂ ਨੂੰ ਲੋੜ ਆਪਾਂ ਅਸੀਂ ਘੋਟ ਲੈਣਾ ਹੁੰਦਾ ਵਾ ਸਵੇਰੇ ਗਰਮ ਕਰਕੇ। ਉਹ ਤੋਂ ਬਾਅਦ 'ਚ ਅਲਣ ਪਾਈਦਾ ਆ, ਅਲਣ ਨੂੰ ਪਾ ਕੇ ਉਹਨੂੰ ਅਲਣ ਨੂੰ ਪਕਾਉਣਾ ਵੀ ਆ, ਯਾਨੀ ਕਿ ਸਾਗ ਬਿਲਕੁਲ ਸੈੱਟ ਹੁੰਦਾ ਆਪਣਾ। ਸਰੋਂ ਸਖਤ ਸਾਗ ਹੋਏ, ਸੰਘਣਾ ਸਾਗ ਜਿਹਾ ਆਪਾਂ ਕਹਿ ਦਿੰਦੇ ਹਾਂ, ਅਲਣ ਪਾ ਕੇ ਪੂਰਾ ਬਿਲਕੁਲ ਸੈੱਟ ਹੋ ਜਾਣਾ ਸਾਗ ਨੇ। ਫਿਰ ਮਕਈ ਦੀ ਰੋਟੀ ਤਿਆਰ ਕਰਨੀ ਸਵੇਰੇ, ਯਾਨੀ ਕਿ ਅੱਠ ਨੌ ਵੱਜ ਹੀ ਜਾਂਦੇ ਬਿਲਕੁਲ ਤਿਆਰੀ ਕਰਦਿਆਂ ਕਰਦਿਆਂ।
ਤੇ ਮੇਰੇ ਸਤਨਾਮ ਸਿੰਘ ਜੀ ਸ਼ੁਰੂ ਤੋਂ ਕੰਮ ਕਰਦੇ ਸੀ ਅ, ਸਰ੍ਹੋਂ ਸਾਗ ਮੱਕੀ ਰੋਟੀ ਕਿ ਜਾਂ ਇਸ ਤੋਂ ਪਹਿਲਾਂ ਹੋਰ ਕੰਮ ਕਰਦੇ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇਸ ਕੰਮ ਵੱਲ ਕਿੱਦਾਂ ਆਉਣਾ ਹੋਇਆ ਤੁਹਾਡਾ?
ਪਹਿਲੋਂ ਮੈਂ ਲੋਹੇ ਦਾ ਕੰਮ ਕਰਦਾ ਸੀ, ਵੈਲਡਿੰਗ ਦਾ, ਬਿਜਲੀ ਵੈਲਡਿੰਗ ਦਾ। ਉਹ ਕੀਤਾ ਮੈਂ ਬਾਰਾਂ ਤੇਰਾਂ ਸਾਲ ਕੰਮ ਯਾਨੀ ਕਿ ਕੀਤਾ ਸੀ। ਤੇ ਉਸ ਤੋਂ ਬਾਅਦ ਮੈਨੂੰ ਸੱਟ ਲੱਗ ਗਈ ਸੀ ਪੀਜੀਆਈ ਚੋਂ, ਇਲਾਜ ਹੋਇਆ ਸੀ ਮੇਰਾ ਚੰਡੀਗੜ੍ਹ ਮੈਂ ਗਿਆ ਸੀ ਕੰਮ ਕਰਨ, ਉੱਥੇ ਮੈਨੂੰ ਸੱਟ ਲੱਗ ਗਈ ਬਾਰਾਂ ਦੇ ਵਿੱਚ। ਤੇ ਬਾਰਾਂ ਤੋਂ ਬਾਅਦ ਚ ਮੈਂ ਯਾਨੀ ਕਿ ਮੈਂ ਚ- ਕਾਰੋਬਾਰ ਚਾਲੂ ਕੀਤਾ ਸੀ। ਪਹਿਲਾਂ ਲੱਸੀ ਮੇਰੇ ਕੋਲ ਛੇ ਕੁ ਮਹੀਨੇ ਲ- ਰੱਖੀ, ਲੱਸੀ ਰੱਖੀ, ਫਿਰ ਸਰ੍ਹੋਂ ਦਾ ਸਾਗ ਰੱਖਿਆ ਤੇ ਅੱਜ ਮੈਨੂੰ ਗਿਆਰਾਂ ਸਾਲ ਹੋ ਗਏ।
ਕਈ ਸੋਚਿਆ ਸੀ ਵੀ ਲੋਹੇ ਦੇ ਕੰਮ ਤੋਂ, ਏਡੇ ਭਾਰੇ ਕੰਮ ਤੋਂ, ਅੱਜ ਹੱਥਾਂ ਵਿੱਚ ਜਿੱਥੇ ਔਜ਼ਾਰ ਹੁੰਦੇ ਸੀ, ਜਿਹਦੇ ਕੰਮਾਂ 'ਚ ਹੱਥ 'ਚ ਹਥੌੜਾ ਹੁੰਦਾ ਸੀ, ਉਹ ਕੰਮ ਛੱਡ ਕੇ ਅੱਜ ਤੁਸੀਂ ਸਰ੍ਹੋਂ ਸਾਗ ਤਿਆਰ ਕਰਦੇ ਹੋ। ਕਈ ਸੋਚਿਆ ਸੀ ਇਹ ਕੰਮ ਕਰਨਾ ਪਊ ਜ਼ਿੰਦਗੀ 'ਚ?
ਨਹੀਂ, ਮੈਂ ਸੋਚਿਆ ਤਾਂ ਨਹੀਂ, ਪਰ ਮੇਰਾ ਇਹ ਹੈਗਾ ਸੀ ਕਾਰੋਬਾਰ ਹੈਗਾ ਸੀ, ਮੇਰੇ ਮੁਕੱਦਰਾਂ 'ਚ ਹੈਗਾ ਸੀ, ਇਹ ਦਾਣਾ ਪਾਣੀ ਹੈਗਾ ਸੀ ਮੇਰਾ ਇਸ ਕੰਮ 'ਚ, ਕਿਉਂਕਿ ਮੈਂ ਮਿਹਨਤ ਕਾਫੀ ਕੀਤੀ ਆ। ਉਹ ਲੋਹੇ ਦਾ ਕੰਮ ਤੁਹਾਨੂੰ ਮੈਂ ਸੌਖਾ ਤਾਂ ਹੈਗਾ ਨਹੀਂ ਆ ਵੀ ਸਖਤ ਕੰਮ ਆ, ਇਹ ਵੀ ਬਹੁਤ ਸਖਤ ਕੰਮ ਆ। ਯਾਨੀ ਮੈਂ ਬਚਪਨ ਤੋਂ ਮਿਹਨਤ ਕਾਫੀ ਕੀਤੀ ਆ, ਤਾਂ ਕਰਕੇ ਮੈਂ ਕੰਮ ਨੂੰ ਕਰਦਾ ਪਿਆ ਵਾਂ। ਕੰਮ ਔਖਾ ਆ ਤੇ ਮੈਂ ਤਾਂ ਕਰਦਾ ਪਿਆ ਵੀ ਮੈਂ ਬਚਪਨ ਤੋਂ ਮਿਹਨਤ ਬਹੁਤ ਕੀਤੀ ਆ, ਵੀ ਮੈਂ ਮੈਨੂੰ ਕੋਈ ਇੰਨਾ ਔਖਾ ਨਹੀਂ ਲੱਗਦਾ ਜਿਹਨੂੰ ਮੈਂ ਮਿਹਨਤ ਕਰਦਾ ਪਿਆ ਅੱਜ। ਮੈਂ ਮਿਹਨਤ ਬਚਪਨ ਤੋਂ ਬਹੁਤ ਕੀਤੀ ਆ, ਹੋਈ ਆ, ਤਾਂ ਕਰਕੇ ਮੈਨੂੰ ਇੰਨਾ ਔਖਾ ਨਹੀਂ ਲੱਗਦਾ ਕੰਮ ਇਹ।
ਗੱਲ ਕਰੀਏ ਸਤਨਾਮ ਜੀ, ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਤੁਹਾਡੇ ਕੌਣ ਕੌਣ ਆ, ਪਰਿਵਾਰਕ ਮੈਂਬਰਾਂ ਦਾ ਸਾਥ ਕਿੰਨਾ ਕੁ ਹੈਗਾ ਤੁਹਾਨੂੰ?
ਪਰਿਵਾਰ ਦੇ ਵਿੱਚ ਅਸੀਂ ਪੰਜ ਜਣੇ ਹੈਗੇ ਆ, ਤਿੰਨ ਬੱਚੇ ਨੇ ਤੇ ਤੇ ਘਰ ਦੇ ਆ ਨਾਲ ਅਸੀਂ ਅਸੀਂ ਆ, ਪੰਜ ਜਣੇ ਅਸੀਂ ਹੈਗੇ ਆ। ਤੇ ਘਰ ਦੇ ਬੱਚੇ ਵੀ ਸਾਰੇ ਸਹਿਯੋਗ ਦਿੰਦੇ ਨਾਲ, ਵੀ ਸਾਗ ਦੀ ਕਟਾਈ ਕਟੂਈ ਵੀ ਕਰਨੀ ਆ, ਨਾਲ ਹੋਰ ਨਿੱਕੇ ਮੋਟੇ ਕੰਮ ਕਾਫੀ ਹੁੰਦੇ ਨੇ, ਇਹ ਸਾਰੇ ਹੱਥੋਂ ਹੱਥ ਯਾਨੀ ਕਿ ਮੇਰੇ ਨਾਲ ਕੰਮ ਕਰਵਾਉਂਦੇ ਨੇ।
ਤੇ ਜੇਕਰ ਗੱਲ ਕਰੀਏ ਸਾਫ਼ ਸਫਾਈ ਨੂੰ ਲੈ ਕੇ ਕਿੰਨਾ ਕੁ ਧਿਆਨ ਰੱਖਿਆ ਜਾਂਦਾ ਵਾ? ਕਹਿੰਦੇ ਹਮੇਸ਼ਾ ਅਸੀਂ ਦੇਖਦੇ ਵੀ ਜ਼ਿਆਦਾਤਰ ਪੰਜਾਬੀਆਂ ਰੇਹੜੀਆਂ ਤੇ ਸਾਫ਼ ਸਫਾਈ ਹੁੰਦੀ ਆ, ਉਹ ਵੀ ਖਾਸ ਕਰਕੇ ਸਰਦਾਰ ਜੀ ਰੇਹੜੀ ਉੱਤੇ। ਤੁਸੀਂ ਸਾਫ਼ ਸਫਾਈ ਨੂੰ ਲੈ ਕੇ ਕਿੰਨਾ ਧਿਆਨ ਰੱਖਿਆ ਜਾਂਦਾ ਵਾ?
ਸਾਰਾ ਕੰਮ ਜੀ ਸਾਫ਼ ਸਫਾਈ ਦਾ ਧਿਆਨ ਦਾ, ਵੈਸੇ ਵੀ ਸਾਗ ਬਣਾਉਣ 'ਚ ਵੀ ਪੂਰਾ ਧਿਆਨ ਰੱਖਿਆ ਹੁੰਦਾ ਵਾ। ਰੋਟੀ ਵੀ ਮਕਈ ਦੀ ਸਹੀ ਬਣਾਉਣੀ ਆ, ਸਾਗ ਵੀ ਮ- ਨਮਕ ਨਮਕ ਸਾਰਾ ਕੁਝ ਸਹੀ ਬਿਲਕੁਲ ਰੈਡੀ। ਇੱਥੇ ਜਦੋਂ ਆਉਣਾ ਵਾ, ਇੱਥੇ ਸਾਫ਼ ਸਫਾਈ ਪੂਰੀ ਕਰਨੀ ਆ ਪਾ ਕੇ, ਘਰੋਂ ਭਾਵੇਂ ਬਾਰਾਂ ਵਜੇ ਆਈਏ ਭਾਵੇਂ ਗਿਆਰਾਂ ਵਜੇ ਆਈਏ, ਤੇ ਸਫਾਈ ਪੂਰੀ ਯਾਨੀ ਕਿ ਪੂਰੀ ਪੂਰਾ ਪੂਰਾ ਧਿਆਨ ਰੱਖਿਆ ਸਫਾਈ ਦਾ। ਰੇਹੜੀ ਵਿੱਚ ਵੀ ਪੂਰੀ ਸਫਾਈ ਹੋਏਗੀ, ਜਿੱਥੇ ਆਪਾਂ ਬਹਿਣਾ ਖਲੋਣਾ ਵਾ ਉੱਥੇ ਪੂਰੀ ਸਫਾਈ ਹੋਏਗੀ, ਯਾਨੀ ਕਿ ਪੂਰਾ ਸਫਾਈ ਦਾ ਕੰਮ ਪੂਰਾ ਧਿਆਨ ਰੱਖਿਆ ਹੁੰਦਾ ਆਪਾਂ, ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਸਫਾਈ ਦਾ ਕੰਮ ਧਿਆਨ ਰੱਖਦੇ ਹਾਂ।
ਤੇ ਮੈਨੂੰ ਇਹ ਦੱਸੋ ਵੀ ਖਾਸ ਕਰਕੇ ਅਸੀਂ ਦੇਖਿਆ ਵੀ ਪਹਿਲਾਂ ਤੁਸੀਂ ਰੇਹੜੀ ਕਿਤੇ ਹੋਰ ਜਗ੍ਹਾ ਲਾਉਂਦੇ ਸੀ ਖੰਡ ਵਾਲੇ, ਅਸੀਂ ਦੇਖਿਆ ਅੱਜ ਤੁਹਾਡੇ ਗਾਹਕ ਜਿਹੜੇ ਨੇ ਉਹ ਬੜੇ ਪੁੱਛਦੇ ਹੋਏ ਲੋਕਾਂ ਨੂੰ ਇੱਥੇ ਆ ਜਾਂਦੇ ਨੇ। ਅੱਡਾ ਕਿਉਂ ਚੇਂਜ ਕਰਨਾ ਪਿਆ? ਹੁਣ ਤੁਸੀਂ ਨਵੇਂ ਅੱਡੇ ਰੱਖੇ ਹੋ, ਕਿਹੜੇ ਅੱਡੇ ਤੁਸੀਂ ਹੁਣ ਜਿਹੜਾ ਇਸ ਟਾਈਮ ਸਰੋਂ ਸਾਗ ਮੱਕੀ ਰੋਟੀ ਲਾਉਂਦੇ ਹੋ?
ਪੁਰਾਣਾ ਅੱਡਾ ਮੈਂ ਪਹਿਲਾਂ ਮੈਂ ਓਸੀਐਮ ਦੇ ਲਾਗੇ ਰੇਹੜੀ ਲੱਗਦੀ ਸੀ ਮੇਰੀ ਇਹ, ਉੱਥੇ ਨੌ ਸਾਲ ਲਾਈ ਹੈ। ਤੇ ਮੇਰੇ ਕੋਲ ਅੰਮ੍ਰਿਤਧਾਰੀ ਗਾਹਕ ਆਉਂਦੇ ਸੀ ਤੇ ਉੱਥੇ ਯਾਨੀ ਕਿ ਸਮੈਲ ਆਉਂਦੀ ਸੀ, ਹੋਰ ਵੀ ਲਟਰ ਬਟਰ ਬਹੁਤ ਰੇਹੜੀਆਂ ਲੱਗਦੀਆਂ ਸੀ ਲਾਗੇ, ਸਮੈਲ ਸਮੂਲ ਕਾਫੀ ਆਉਂਦੀ ਸੀ। ਅੰਮ੍ਰਿਤਧਾਰੀ ਗਾਹਕਾਂ ਕਰਕੇ ਫਿਰ ਮੈਂ ਮੈਂ ਕਿਹਾ ਕੋਈ ਇਲਾਕਾ ਵਧੀਆ ਲੱਭੀਏ, ਵੀ ਚੁਣ ਕੇ ਇਲਾਕਾ ਕੋਈ ਲੱਭੀਏ, ਵਧੀਆ ਇਲਾਕਾ ਲੱਭੀਏ, ਕੋਈ ਸਮੈਲ ਹੋਵੇ, ਕੋਈ ਦਿੱਕਤ ਨਾ ਹੋਵੇ ਲਾਗੇ ਜਾ ਕੇ। ਤਾਂ ਕਰਕੇ ਮੈਂ ਅੱਡਾ ਚੇਂਜ ਕੀਤਾ ਸੀ ਵੀ ਸਾਫ਼ ਸੁਥਰਾ ਇਲਾਕਾ ਵਾ ਇਹ, ਤੇ ਸਾਰਾ ਯਾਨੀ ਕਿ ਆਪਣੇ ਵੀ ਪੰਜਾਬੀ ਵੀਰ ਭਰਾ ਨੇ ਲਾਗੇ ਬੰਨੇ, ਸਰਦਾਰ ਨੇ, ਸਿਆਣੇ ਅੰਮ੍ਰਿਤਧਾਰੀ ਨੇ, ਤਾਂ ਕਰਕੇ ਮੈਂ ਇੱਥੇ ਆਇਆ ਵਾਂ ਵੀ ਇਹ ਇਲਾਕਾ ਸਹੀ ਆ।
ਤੇ ਗੱਲ ਕਰੀਏ ਟੂਰਿਸਟ ਦੀ, ਅਸੀਂ ਦੇਖਿਆ ਬਾਹਰੋਂ ਟੂਰਿਸਟ ਬੜਾ ਆਉਂਦਾ ਵਾ, ਖਾਸ ਕਰਕੇ ਅੰਮ੍ਰਿਤਸਰ ਸਾਹਿਬ ਖਾਣ ਪੀਣ ਵਾਸਤੇ ਬੜਾ ਮਸ਼ਹੂਰ ਆ। ਕਿੰਨੇ ਕੁ ਲੋਕ ਪਿਆਰ ਕਰਦੇ ਨੇ? ਗ- ਗੱਲ ਕਰੀਏ, ਅਸੀਂ ਦੇਖਿਆ ਵੀ ਇੱਥੇ ਫਾਸਟ ਫੂਡ ਰੇਹੜੀਆਂ ਬੜੀ ਲੱਗੀਆਂ ਹੋਈਆਂ, ਲੋਕ ਮੋਮੋਸ, ਨਿਊਡਲ, ਬਰਗਰ ਬੜਾ ਖਾਂਦੇ ਨੇ। ਪੰਜਾਬੀ ਵਿਰਾਸਤੀ ਖਾਣਾ ਵਾ ਸਰ੍ਹੋਂ ਸਾਗ ਮੱਕੀ ਰੋਟੀ, ਜਿਹੜਾ ਬਾਹਰੋਂ ਟੂਰਿਸਟ ਆਉਂਦਾ ਵਾ ਉਹ ਕਿੰਨਾ ਕੁ ਪਿਆਰ ਕਰਦਾ, ਉਹ ਕਿੰਨਾ ਕੁ ਚੀਜ਼ ਨੂੰ ਪਸੰਦ ਕਰਦਾ ਖਾਣੇ ਨੂੰ?
ਤੇ ਜੇ ਅੰਮ੍ਰਿਤਸਰ ਦੇ ਲੋਕਾਂ ਦੀ ਗੱਲ ਕਰੀਏ, ਇਹਨਾਂ ਨੇ ਇੱਕ ਟੇਸਟ ਵਿੱਚ ਚੈੱਕ ਕਰਨਾ ਹੁੰਦਾ ਆ ਕੇ ਵੀ ਬੰਦੇ ਦੇ ਯਾਰ ਵੀਡੀਓ ਬੜੀਆਂ ਵੇਖੀਆਂ ਨੇ, ਜਾ ਕੇ ਵੇਖੀ ਜੀ ਸਵਾਦ ਕਿੱਦਾਂ ਦਾ, ਲੋਕ ਬੜੀਆਂ ਵੀਡੀਓ ਪੈਂਦੀਆਂ ਬੰਦੇ ਦੀਆਂ। ਇੱਕ ਉਹ ਟੇਸਟ ਕਰਕੇ ਲੋਕੀ ਆਉਂਦੇ ਨੇ ਤੇ ਉਹਨਾਂ ਨੂੰ ਟੇਸਟ ਬਹੁਤ ਵਧੀਆ ਲੱਗਦਾ। ਫਿਰ ਮੇਰਾ ਨੰਬਰ ਨੰਬਰ ਉਹਨਾਂ ਕੋਲ ਹੁੰਦਾ ਹੀ ਹੁੰਦਾ ਫਿਲਹਾਲ। ਤੇ ਜਦੋਂ ਮੇਰੇ ਕੋਲ ਗਾਹਕ ਕੋਈ ਨਵਾਂ ਕੋਈ ਗਾਹਕ ਆਵੇ ਤਾਂ ਉਹਨਾਂ ਮੈਂ ਕਹਿੰਦਾ ਭਾਈ ਮੇਰੇ ਕੋਲ ਨੰਬਰ, ਮੈਨੂੰ ਫੋਨ ਕਰਕੇ ਤੁਸੀਂ ਆਉਣਾ ਜਦੋਂ ਆਉਣਾ, ਕਿਉਂਕਿ ਮੇਰੀ ਛੁੱਟੀ ਵੀ ਕਿਸੇ ਟਾਈਮ 'ਤੇ ਹੋ ਸਕਦੀ ਹੈ। ਯਾਨੀ ਕਿ ਬਹੁਤ ਯਾਨੀ ਕਿ ਉਹ ਪਸੰਦ ਕਰਦੇ ਆ ਤੇ ਪਿਆਰ ਵੀ ਬਹੁਤ ਦਿੰਦੇ ਨੇ ਅੰਮ੍ਰਿਤਸਰ ਦੇ ਲੋਕ, ਤੇ ਬਾਹਰ ਵਾਲੇ ਟੂਰਿਸਟ ਵੀ ਬਹੁਤ ਦਿੰਦੇ ਨੇ, ਪਿਆਰ ਦਿੰਦੇ ਨੇ।
ਤੇ ਮੈਨੂੰ ਇਸ ਵੀ ਟਾਈਮਿੰਗ ਕੀ ਹੈ ਤੁਹਾਡੇ ਆਉਣ ਦੀ, ਜ਼ਰੂਰ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਆਪਣਾ ਪਤਾ ਜ਼ਰੂਰ ਦੱਸ ਦਿਓ ਵੀ ਨਵਾਂ ਪਤਾ ਕੀ ਹੈ, ਕਿਹੜੀ ਜਗ੍ਹਾ ਤੁਸੀਂ ਇਸ ਟਾਈਮ ਰੇਹੜੀ ਲਾਈ ਹੋਈ ਆਪਣੀ।
ਮੇਰਾ ਆਉਣ ਦਾ ਟਾਈਮ ਹੈਗਾ ਜੇ ਸਵੇਰੇ ਗਿਆਰਾਂ ਵਜੇ ਆਉਣਾ ਹੁੰਦਾ ਮੈਂ, ਤੇ ਬਾਰਾਂ ਵਜੇ ਆਉਂਦਾ ਕੰਮ, ਅੱਧਾ ਘੰਟਾ ਲੱਗਦਾ ਸਾਫ਼ ਸਫਾਈ ਤੇ ਮੈਨੂੰ, ਤੇ ਬਾਰਾਂ ਵਜੇ ਕੰਮ ਯਾਨੀ ਸਟਾਰਟ ਹੋ ਜਾਂਦਾ ਆਪਣਾ। ਦੋ ਤਿੰਨ ਘੰਟੇ ਮੇਰੇ ਕੋਲ ਯਾਨੀ ਸਮਾਨ ਰਹਿਣਾ ਹੁੰਦਾ ਵਾ, ਵੀ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਮੇਰੇ ਕੋਲ ਕਸਟਮਰ ਨੂੰ ਆਉਣਾ ਪੈਂਦਾ ਵਾ। ਤੇ ਇਹ ਮੇਰੀ ਲੋਕੇਸ਼ਨ ਹੈਗੀ ਆ ਛੇਹਰਟਾ ਰੋਡ 'ਤੇ, ਯੂਨੀਵਰਸਿਟੀ ਹੈਗੀ ਆ, ਪੁਰਾਣੀ ਚੁੰਗੀ ਦੇ ਲਾਗੇ ਰੇਹੜੀ ਲੱਗਦੀ ਜੇ ਮੇਰੀ, ਥਮਜਾ ਫੈਕਟਰੀ ਦੇ ਬਾਹਰ ਲਗਾਈ ਆ। ਹਾਂਜੀ,
ਤੇ ਆਪਣਾ ਤੁਸੀਂ ਮੋਬਾਈਲ ਨੰਬਰ ਸਲਾਮ ਸਿੰਘ ਦੱਸ ਦਿਓ, ਜੇਕਰ ਤੁਹਾਡੇ ਨੂੰ ਫੋਨ ਕਰਕੇ ਕਿਸੇ ਨੇ ਕੋਈ ਮੰਗਾਉਣਾ ਹੋਵੇ, ਜਿਹੜੇ ਸਾਡੇ ਟੂਰਿਸਟ ਆਉਂਦੇ ਨੇ ਦੇਸ਼ਾਂ ਵਿਦੇਸ਼ਾਂ ਤੋਂ ਜਾਂ ਬਾਹਰੋਂ ਆਉਂਦੇ ਵੇ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਆਪਣਾ।
ਮੇਰਾ ਮੋਬਾਈਲ ਨੰਬਰ ਹੈਗਾ ਜੀ ਇਕਿਆਸੀ ਨੌ ਉਣਹੱਤਰ ਵੀਹ ਤਿੰਨ ਸਤਾਈ, ਸਤਨਾਮ ਸਿੰਘ ਮੇਰਾ ਨਾਮ ਜੀ।
ਇੱਕ ਫੇਰ ਮੋਬਾਈਲ ਨੰਬਰ ਦੱਸ ਦਿਓ।
ਇਕਿਆਸੀ ਨੌ ਉਣਹੱਤਰ ਵੀਹ ਤਿੰਨ ਸਤਾਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਦਾਰ ਜੀ ਸਤਨਾਮ ਸਿੰਘ, ਜਿਨ੍ਹਾਂ ਦਾ ਪੰਜਾਬੀ ਢਾਬਾ ਵਾ। ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੇ ਛੇਹਰਟਾ ਰੋਡ ਤੇ ਇਹਨਾਂ ਵੱਲੋਂ ਢਾਬਾ ਲਗਾਇਆ ਜਾਂਦਾ ਵਾ। ਛੋਟੀ ਜਿਹੀ ਰੇਹੜੀ ਲਗਾਈ ਆ, ਪਰ ਲੋਕ ਪਿਆਰ ਬੜਾ ਕਰਦੇ ਨੇ। ਪਿਛਲੇ ਕਈ ਸਾਲਾਂ ਤੋਂ ਇਹਨਾਂ ਨੇ ਜਿਹੜਾ ਕਿ ਫਾਸਟ Food, ਜਿਹੜਾ ਖਾਸ ਕਰਕੇ ਅਸੀਂ ਦੇਖਦੇ ਪੰਜਾਬੀ ਵਿਰਾਸਤੀ ਖਾਣਾ ਵਾ ਸਾਡਾ, ਸਰ੍ਹੋਂ ਸਾਗ ਮੱਕੀ ਰੋਟੀ, ਤੁਸੀਂ ਦੇਖ ਸਕਦੇ ਹੋ ਨਾਲ ਮੂਲੀਆਂ ਦਾ ਅਚਾਰ ਤੇ ਜਿਹੜੀ ਕਿ ਨਾਲ ਸਲਾਦ ਦੇਣ ਨੂੰ ਖਾਣ ਨੂੰ ਤੇ ਚਾਟੀ ਲੱਸੀ। ਤੁਸੀਂ ਦੇਖਿਆ ਇਹਨਾਂ ਨੇ ਅੱਜ ਵੀ ਲਿਖਿਆ ਵਾ, ਅੱਜ ਮਾਂ ਦੇ ਹੱਥਾਂ ਦੀਆਂ ਬਣੀਆਂ ਰੋਟੀਆਂ ਖਾਣ ਨੂੰ ਹੀ ਬੜਾ ਦਿਲ ਕਰਦਾ, ਇਹ ਮੇਰੀ ਮਾਂ। ਤੁਸੀਂ ਦੇਖ ਸਕਦੇ ਹੋ ਇਹ ਲਾਈਨਾਂ ਜਿਹੜੀਆਂ ਵਾ ਕਿਤੇ ਦਿਲ ਛੂਹ ਜਾਂਦੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਸਤਨਾਮ ਸਿੰਘ ਜਿਹੜੇ ਸਰਦਾਰ ਜੀ ਨੇ, ਇਹਨਾਂ ਦੀ ਮਾਤਾ ਵੱਲੋਂ ਇਹ ਰੇਹੜੀ ਲਗਵਾਈ ਗਈ ਸੀ। ਅੱਜ ਭਾਵੇਂ ਦੁਨੀਆ ਤੇ ਨਹੀਂ ਹੈਗੇ, ਪਰ ਉਹਨਾਂ ਦਾ ਕਹਿਣਾ ਵੀ ਉਹਨਾਂ ਵੱਲੋਂ ਜਿਹੜੀ ਕਿ ਬੂਟਾ ਲਗਾਇਆ ਗਿਆ ਸੀ, ਅੱਜ ਬੜਾ ਵਾਧਾ ਫੁੱਲਦਾ ਪਿਆ ਵਾ ਤੇ ਲੋਕ ਪਿਆਰ ਹੀ ਬੜਾ ਕਰਦੇ ਨੇ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਤੁਸੀਂ ਆਪਣੇ ਪੰਜਾਬੀ ਵਿਰਾਸਤੀ ਖਾਣੇ ਨੂੰ ਜੇਕਰ ਪਿਆਰ ਕਰਦੇ ਹੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕਿਸੇ ਨੇ ਵੀ ਅੱਜ ਅੰਮ੍ਰਿਤਸਰ ਸਾਹਿਬ ਆਉਣਾ ਹੋਵੇ ਤੇ ਅੰਮ੍ਰਿਤਸਰ ਦੇ ਛੇਹਰਟਾ ਰੋਡ ਤੇ ਜਿਹੜਾ ਕਿ ਅਟਾਰੀ ਰੋਡ ਜਾਂਦਾ ਵਾ, ਉੱਥੇ ਸਰ੍ਹੋਂ ਸਾਗ ਮੱਕੀ ਰੋਟੀ ਖਾਣ ਨੂੰ ਮਿਲਦੀ ਆ। ਦਰਸ਼ਕਾਂ ਨੂੰ ਸਾਡੀ ਅਪੀਲ ਆ, ਆਪਣੀ ਪੰਜਾਬੀ ਗਾਣੇ, ਪੰਜਾਬੀ ਖਾਣੇ ਤੇ ਆਪਣੀ ਪੰਜਾਬੀ ਵਿਰਾਸਤ ਨਾਲ ਜਿਹੜਾ ਜੁੜਿਆ ਹੁੰਦਾ ਉਹਨਾਂ ਨਾਲ ਜੁੜਨਾ ਚਾਹੀਦਾ ਵਾ, ਜਿਹੜਾ ਕਿ ਪੰਜਾਬੀ ਖਾਣਾ ਵਾ ਸਾਡੀ ਪੰਜਾਬੀ ਵਿਰਾਸਤ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।